ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਤੰਦਰੁਸਤੀਆਂ ਤੇ ਚੜ੍ਹਦੀਆਂ ਕਲਾ ਬਖਸ਼ਣ ਜੀ। ਸਵੇਰ ਦਾ ਟਾਈਮ ਆ, ਦੋ ਛੋਟੇ ਬੱਚੇ ਗਏ ਹੋਏ ਨੇ ਅੱਜ ਆਪਣੇ ਪੇਪਰ ਦੇਣ। ਬੜਾ ਹਰਸ਼ਪ੍ਰੀਤ ਸਿੰਘ ਨੂੰ ਹੈਗੀ ਛੁੱਟੀ ਅੱਜ। ਤੇ ਹਾਂਜੀ, ਆਪਾਂ ਕਰਨ ਲੱਗੇ ਬ੍ਰੇਕਫਾਸਟ। ਬ੍ਰੇਕਫਾਸਟ ਨੂੰ ਤੁਸੀਂ ਮੰਨੇਗੇ ਟਾਈਮ 11 ਵੱਜ ਚੁੱਕੇ ਨੇ ਜੀ। ਸਵੇਰੇ ਆਪਾਂ ਚਾਹ ਨਾਲ ਲੈ ਲਈਆਂ ਸੀ ਪਿੰਨੀਆਂ ਖੋਏ ਦੀਆਂ, ਤੇ ਨਵਦੀਪ ਮੈਡਮ ਜੀ ਨੇ ਔਰ ਜਗਰੂਪ ਸਿੰਘ ਜੀ ਨੇ ਬਣਾਏ ਨੇ ਅੱਜ ਬਰਗਰ ਤਿਆਰ ਕਰੇ ਨੇ। ਠੀਕ ਹੈ ਜੀ। ਕਹਿੰਦੇ ਵੀ ਅੱਜ ਰੋਟੀ ਨਹੀਂ ਮਿਲਣੀ ਤੁਹਾਨੂੰ, ਸਵੇਰੇ ਸਵੇਰੇ ਰੋਟੀ ਨਹੀਂ ਬਣਾਈ ਜੀ ਇਹਨਾਂ ਨੇ। ਆਹ ਦੇਖੋ ਜੀ, ਇਹਨਾਂ ਨੇ ਤਾਂ ਹੋਟਲ ਵਾਲਿਆਂ ਨੇ ਕਰਤੇ ਸਵੇਰੇ ਸਵੇਰੇ ਸਾਨੂੰ ਬਰਗਰ ਤਿਆਰ। ਜਗਰੂਪ ਬੱਚਿਆਂ ਨੂੰ ਲੈਣ ਗਿਆ ਹੋਇਆ ਦੋਹਾਂ ਨੂੰ, ਉਹਨਾਂ ਦੇ ਪੇਪਰ ਸੀ ਦੋਹਾਂ ਬੱਚਿਆਂ ਦੇ ਛੋਟਿਆਂ ਦੇ, ਹੁਣ ਆ ਕੇ ਉਹ ਵੀ ਖਾਣਗੇ ਜੀ। ਬਰਗਰ ਦੇਖੋ ਜੀ, ਇੰਨੇ ਵਧੀਆ ਤਿਆਰ ਕਰੇ ਨੇ, ਵਿੱਚ ਬਣਾ ਕੇ ਨਿਊਡਲਸ ਬਣਾ ਕੇ ਪਾਏ ਨੇ ਉਹਨੇ, ਵਿੱਚ ਟਿੱਕੀ ਬਣਾ ਕੇ ਪਾਈ, ਆਲੂ ਟਿੱਕੀ। ਹੁਣ ਮੈਂ ਤੁਹਾਨੂੰ ਖਾ ਕੇ ਦੱਸਦੀ ਹਾਂ ਜੀ, ਫਿਰ ਤੁਹਾਨੂੰ ਦੱਸਦੀ ਹਾਂ ਮੈਂ ਵੀ ਕਿਹੋ ਜਿਹਾ, ਮੈਂ ਫਿਰ ਤੁਹਾਨੂੰ ਦੱਸੂਗੀ। ਇੱਕ ਨੰਬਰ। ਆਜੋ ਤੁਸੀਂ ਵੀ ਛਕੋ। ਆ ਗਰਮਾ ਗਰਮ ਕਿਰਨਦੀਪ ਕੌਰ ਨੇ ਬਣਾਈ ਹੈ ਚਾਹ ਜੀ ਘੁੱਟ ਭਰ ਕੇ। ਵਾਹ ਜੀ ਵਾਹ, ਜ਼ਿੰਦਗੀ ਨੂੰ ਜਿਉਣ ਦਾ ਮਹਾਰਾਜਾ ਵਾਂਗੂ ਨਜ਼ਾਰਾ ਆ ਗਿਆ।
ਗਰਮਾ ਗਰਮ ਟੇਸਟੀ ਟੇਸਟੀ ਚਾਹ ਨਾਲ ਟੇਸਟੀ ਟੇਸਟੀ ਬਰਗਰ।
ਹਾਂ ਹਾਂ, ਕਹਿੰਦੇ ਨੇ ਵੀ ਬਹੁਤ ਮੇਰੇ ਵੀਰ ਸਾਊ ਨੇ, ਬਹੁਤ ਚੰਗੇ ਨੇ। ਆਹ ਪੈਂਟ ਕੱਢਣੀ ਭੁੱਲ ਗਈ ਸੀ ਜੀ ਮੈਂ ਉੱਥੇ ਜਾ ਕੇ, ਪੈਂਟ ਨਹੀਂ ਕੱਢੀ ਕਿਰਨਦੀਪ ਤਾਂ।
ਤੈਨੂੰ ਸੁਣਿਆ ਗੱਲ ਤਾਂ ਮੈਂ ਐਂ ਕਿਹਾ, ਮੈਂ ਪੈਂਟ ਕੱਢ ਦੇ।
ਅਗਲਾ ਪਿਆਰ ਨਾਲ ਹੀ ਮੰਗ ਸਕਦਾ ਵੀ ਕਿਰਨਦੀਪ ਤੂੰ ਪੈਂਟ।
ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਠੀਕ ਆ, ਇੱਕ ਮੇਰੀ ਭੈਣ ਨੇ ਰਣਜੀਤ ਜੌਹਲ ਆਈਡੀ ਤੋਂ ਨੇ,
ਵੀਰ ਜੀ ਦਾ ਨੇਮ ਆ ਹਨਾ, ਵੀਰ ਜੀ ਦਾ ਨੇਮ ਆ ਇਹ।
ਹੋ ਸਕਦਾ, ਹੋ ਸਕਦਾ, ਹਾਂਜੀ।
ਹਾਂ ਦੀਦੀ, ਤੁਸੀਂ ਪਲੀਜ਼ ਆਪਦਾ ਨਾਮ ਵੀ ਜ਼ਰੂਰ ਦੱਸਿਓ ਜੀ।
ਉਹਨਾਂ ਦਾ ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਉਹਨਾਂ ਨੇ ਸਾਨੂੰ ਇੰਨਾ ਸਤਿਕਾਰ, ਇੰਨਾ ਪਿਆਰ ਦਿੱਤਾ। ਜਿਉਂਦੀ ਵਸਦੀ ਰਹਿ ਮੇਰੀ ਭੈਣੇ। ਤੇ ਬਾਕੀ ਰਿਹਾ ਹੁਣ ਆਪਾਂ ਚੱਲੇ ਆ ਪ੍ਰੋਗਰਾਮ ਤੇ, ਮੈਨੂੰ ਇਹ ਕਾਹਲੀ, ਮੈਨੂੰ ਜਾਣ ਦਿਓ ਜੀ।
ਆ ਦੇਖੋ ਜੀ, ਲਓ। ਅੱਛਾ, ਆ ਦੇਖੋ ਜੀ, ਕਹਿੰਦੇ ਲੇਟ ਆ ਹੁਣ, ਇਹ ਕਾਹਲੀ ਬਹੁਤ ਕਰ ਰਹੇ ਨੇ, ਪ੍ਰੋਗਰਾਮ ਤੇ ਚੱਲੇ ਨੇ ਉਦਘਾਟਨ ਤੇ।
ਹਾਂ, ਕਾਹਲੀ ਨਹੀਂ, ਲੇਟ ਹੋ ਗਿਆ।
ਠੀਕ ਹੈ, ਠੀਕ ਹੈ, ਜਾਓ। ਅਸੀਂ ਵੀ ਬਰਗਰ ਖਾ ਰਹੇ ਹਾਂ ਅੱਜ।
ਬਰਗਰ ਖਾ ਲਓ, ਮੈਂ ਵੀ ਲੈ ਕੇ ਆਇਆ ਬਰਗਰ ਤਾਂ।
ਲੈ ਕੇ ਤੁਸੀਂ ਆਏ ਹੋ, ਪਰ ਬਣਾਉਂਦੇ ਤਾਂ ਉਹ ਨੇ ਨਾ।
ਬਰਗਰ ਮੈਂ ਆਇਆ। ਹਾਂਜੀ, ਤੁਸੀਂ ਨੇ ਮੇਰੇ ਇੱਕ ਬਰਗਰ ਰੱਖ ਲਿਓ ਮੇਰੇ ਲਈ।
ਬਸ।
ਹਾਂ, ਬਸ ਇੱਕ ਬਹੁਤ ਆ ਮੈਨੂੰ।
ਜੀ ਮਿਲੋ ਜੀ ਇਹਨਾਂ ਨੂੰ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਅੱਜ ਆਪਾਂ ਬਣਾਉਣ ਲੱਗੇ ਹਾਂ ਬਰਗਰ।
ਇਹ ਹੈ ਜੀ ਜੋੜਾ ਆਪਣੇ, ਜਿਵੇਂ ਉਹ ਕਹਿੰਦੇ ਨੀ ਹੁੰਦੇ ਜੀ ਵੀ ਜਿਹੜੇ ਗਾਉਂਦੇ ਨੇ, ਜਿਵੇਂ ਦੋ ਜ਼ਰੂਰ ਜੋੜਾ ਚਾਹੀਦਾ।
ਹਾਂ, ਇਹ ਆਪਣਾ ਵੀ ਇਹ ਆਪਣਾ ਵੀ
ਇਹ ਹਾਂਜੀ, ਜਿਵੇਂ ਉਹ ਗਾਉਣ ਵਾਲੇ ਜੋੜਾ ਹੁੰਦਾ ਜੀ, ਇਹ ਸਿੰਗਰ, ਇਹ ਥੋੜਾ ਕੁਕਿੰਗ ਜੋੜਾ ਜੀ।
ਸੇਮ ਬਰਫੀ ਆ।
ਇਹ ਬਸ ਜੀ ਸੇਮ ਦੇਖੋ, ਬਰਗਰ ਵੀ ਦੇਖੋ ਤੁਸੀਂ, ਡਰੈਸ ਸੇਮ ਪਾਉਂਦੇ ਨੇ ਜੀ ਸਿੰਗਰਾਂ ਵਾਂਗੂ।
ਡਰੈਸ ਵੀ ਸੇਮ, ਥੋੜਾ ਥੋੜਾ ਕਲਰ ਲਾਈਟ ਸਾਰਿਆਂ ਦਾ।
ਬਸ ਬਸ ਤੁਸੀਂ ਇਹ ਦੇਖ ਲਓ ਵੀ ਉਹ ਗੀਤ ਗਾਉਂਦੇ ਨੇ, ਇਹ ਕੁਕਿੰਗ ਬਣਾਉਂਦੇ ਨੇ, ਫਰਕ ਇੰਨਾ ਕੁ ਹੀ ਆ।
ਇਹ ਛੋਟੇ ਬਣਾਉਂਦੇ।
ਬਾਕੀ ਜੋੜਾ ਅੱਜ ਕੀ ਕਰ ਰਹੇ ਆ ਬਈ?
ਅੱਜ ਬਣਿਆ ਬਰਗਰ, ਨਿਊਡਲ ਬਰਗਰ।
ਅੱਜ ਆਪਾਂ ਬਣਾ ਰਹੇ ਹਾਂ ਬਰਗਰ, ਇਹ ਨੂਡਲਸ ਪਾ ਕੇ ਇਹ ਆਪਾਂ ਧਰ ਲਏ, ਇਹ ਬਣ ਜਾਣਗੇ
ਅੱਛਾ ਜੀ, ਅੱਛਾ,
ਆ ਟਿੱਕੀਆਂ ਨੇ।
ਹਾਂਜੀ।
ਤੇ ਫਿਰ ਨਾਲ ਦੀ ਨਾਲ ਤਿਆਰ ਕਰਦੇ, ਨਾਲ ਦੀ ਨਾਲ ਦਿਖਾਉਣੇ ਆ।
ਵਾਹ ਵੀ ਵਾਹ, ਅੱਜ ਕਰਨ ਲੱਗੇ ਜੀ ਇਹ ਬਰਗਰ ਤਿਆਰ।
ਬਰਗਰ ਟਿੱਕੀ ਨਿਊਡਲ ਤੁਹਾਡੇ।
ਠੀਕ ਹੈ ਜੀ, ਹੁਣ ਆਰਡਰ ਬੁੱਕ ਕਰ ਦਿਓ ਜੀ ਸਾਰੇ ਮੇਰੇ ਵੀਰ ਭੈਣਾਂ। ਇੱਕ ਢਿੱਲੋਂ ਫੈਮਿਲੀ ਆ। ਹਾਂਜੀ ਭੈਣੇ, ਤੁਸੀਂ ਕਿਹਾ ਨਵਦੀਪ ਨੂੰ ਵੀ ਮੈਨੂੰ ਰੱਖ ਲਿਓ ਹੈਲਪਰ। ਹਾਂਜੀ ਹਾਂ, ਉਹਨਾਂ ਨੇ ਤੈਨੂੰ ਮੈਸੇਜ ਕਰਿਆ, ਕਹਿੰਦੇ ਵੀ ਵੀਰਾ ਜੇ ਫੋਨ ਵੱਧ ਚਲਾਉਂਦਾ ਵੀ ਹੈਲਪਰ ਮੈਨੂੰ ਰੱਖ ਲਿਓ।
ਹਾਂਜੀ ਹਾਂ। ਹਾਂ, ਸਹੀ ਗੱਲ ਹੈ, ਗੱਲ ਜ਼ਰੂਰ ਆਪਾਂ ਕੰਮ ਸ਼ੁਰੂ ਤਾਂ ਕਰੀਏ, ਹੈਲਪਰ ਤੁਹਾਨੂੰ ਜ਼ਰੂਰ ਰੱਖਾਂਗੇ।
ਹਾਂਜੀ ਹਾਂ,
ਤੁਹਾਡੇ ਦਾ ਸਪੋਰਟ ਦੀ ਲੋੜ ਆ ਆਪਾਂ ਨੂੰ।
ਸਹੀ ਗੱਲ ਹੈ ਜੀ।
ਹਾਂ।
ਤੇ ਆਂਟੀ ਦਾ ਹੁਣੇ ਅਮਰੀਕਾ ਤੋਂ ਫੋਨ ਆਇਆ ਸੀ, USA ਤੋਂ।
ਅੱਛਾ
ਆਂਟੀ ਕਹਿੰਦੇ ਵੀ ਇੱਕ ਤਾਂ ਨਵਦੀਪ ਨੇ ਗੁੱਤ ਬਹੁਤ ਵਧੀਆ ਕਰੀ ਆ, ਗੁੱਡੀਆਂ ਦੀ ਗੁੱਤ ਦੇਖੀ ਆ ਮੈਂ, ਠੀਕ ਹੈ, ਤੇ ਤੇਰਾ ਹੇਅਰ ਸਟਾਈਲ, ਤੁਹਾਡੇ ਮੇਕਅਪ ਵੀ, ਮੈਂ ਕਹਿੰਦੀ ਤੁਸੀਂ ਪਾਰਲਰ ਜ਼ਰੂਰ ਖੋਲੋ, ਘਰੇ ਹੀ ਖੋਲੋ।
ਅੱਛਾ ਜੀ, ਅੱਛਾ, ਹਾਂ, ਕਹਿੰਦੀ ਸੀ, ਕਹਿੰਦੀ। ਹੂੰ ਹੂੰ।
ਮੈਂ ਕਿਹਾ ਆਂਟੀ ਵੀ ਉਹਨੂੰ ਪਾਰਲਰ ਨਾਲੋਂ ਸ਼ੌਂਕ ਕੁਕਿੰਗ ਦਾ ਜ਼ਿਆਦਾ ਆ, ਠੀਕ ਹੈ ਨਾ, ਵੀ ਕੁਕਿੰਗ ਦਾ ਸਾਨੂੰ ਕਹਿੰਦੇ ਫਿਰ ਤੁਸੀਂ ਵੀ, ਮੈਂ ਕਿਹਾ ਅਚਾਰ ਚੂਰ ਹਰ ਤਰ੍ਹਾਂ ਦੇ ਪਾ ਲੈਂਦੀ ਆ, ਹਰ ਤਰ੍ਹਾਂ।
ਹਾਂਜੀ ਹਾਂ। ਹੂੰ। ਹਾਂਜੀ।
ਆਂਟੀ ਕਹਿੰਦੇ ਵੀ ਤੁਸੀਂ ਡੱਬੀਆਂ ਲੈ ਕੇ 20-25 ਡੱਬੀਆਂ ਲੈ ਕੇ ਪੈਕਿੰਗ ਕਰਕੇ ਵੀ ਵੀਡੀਓ 'ਚ ਉਹ ਕਰੋ, ਠੀਕ ਹੈ ਨਾ, ਵੀ ਕਿਸੇ ਨੇ ਆਰਡਰ ਬੁੱਕ ਕਰਨਾ।
ਹਾਂ, ਪੈਕਿੰਗ ਦਾ ਕਰੋ ਹਨਾ। ਹੂੰ ਹੂੰ।
ਹਾਂਜੀ ਦਿਨੀਆ ਪੈਂਟ ਆ ਗਈ, ਆ ਗਈ, ਆ ਗਈ, ਬਸ ਇੱਕ ਮਿੰਟ। ਉਹਦਾ ਸਰਦਾਰ ਸਾਹਿਬ ਜੀ ਦਾ ਮੂਡ ਥੋੜਾ ਜਿਹਾ ਅੱਜ ਆਫ ਹੋ ਗਿਆ ਕਿਉਂਕਿ ਉਹਨਾਂ ਦੇ ਕੱਪੜੇ ਨਹੀਂ ਮਿਲੇ ਹੈਗੇ ਉਹਨਾਂ ਨੂੰ। ਮਾੜਾ ਜਿਹਾ ਪੈਂਟ ਦੇ ਆਈਏ ਜੀ, ਬਣੇ ਰਹੋ ਵੀਡੀਓ ਦੇ ਨਾਲ ਤੁਸੀਂ।
ਹਾਂ, ਫਿਰ ਉਹਨਾਂ ਨੇ ਜਾਣਾ ਨਾ।
ਆਏ ਬਸ ਆਪਾਂ ਪੈਂਟ ਦੇ ਕੇ ਜੀ ਆਪਣੇ ਹਰਸ਼ਪ੍ਰੀਤ ਸਿੰਘ ਨੂੰ ਇੱਧਰ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਭਾਈ ਤੇਰੀ ਮਾਸੀ ਜੀ ਨੇ ਵੀ ਬਹੁਤ ਬਹੁਤ ਪਿਆਰ ਦਿੱਤਾ, ਕਹਿੰਦੇ ਮੇਰੇ ਧੀ ਨੂੰ, ਮੇਰੇ ਪੁੱਤ ਨੂੰ ਬਹੁਤ ਬਹੁਤ ਪਿਆਰ।
Thank you ਮਾਸੀ ਜੀ, ਬਹੁਤ ਬਹੁਤ ਪਿਆਰ ਦੇਣ ਲਈ ਬਹੁਤ ਬਹੁਤ thank you.
ਦੇਖੋ ਜੀ, thank you ਕਰ ਰਿਹਾ ਹਰਸ਼ਪ੍ਰੀਤ ਆਪਣੀ ਮਾਸੀ ਜੀ ਦਾ, ਠੀਕ ਹੈ ਜੀ।
ਹਾਂਜੀ।
ਤੇ ਹੁਣ ਇਹ ਚੈਂਪੀਅਨ ਸਵੇਰੇ ਸਵੇਰੇ ਲੱਗ ਜਾਂਦਾ ਗੇਮ ਖੇਲਣ, ਉਧਰ ਮਾਸੀ ਨੂੰ ਲਾਇਆ ਹੋਇਆ ਬਰਗਰ ਬਣਾਉਣਾ ਹੈ। ਛੁੱਟੀ ਦਾ ਪੂਰਾ ਇੰਜੋਏ ਕਰਦਾ, ਆਪਣੀ ਮਾਸੀ ਨੂੰ ਔਰ ਚਾਚੂ ਨੂੰ ਲਾ ਕੇ ਰੱਖਦਾ ਕੰਮ, ਕਹਿੰਦਾ ਮੈਨੂੰ ਬਰਗਰ ਬਣਾ ਕੇ ਦਵੋ।
ਹੁਣ ਬਰਗਰ ਖਾ ਪੂਰਾ।
ਬਸ ਛੁੱਟੀ ਪੂਰੀ ਕਰੇ ਇੰਜੋਏ। ਇਹ ਸਿਲੰਡਰ ਪਾ ਲੈਣਾ ਹੈ, ਮਿਲ ਗਿਆ ਸੀ?
ਹੂੰ ਹੂੰ ਮੈਂ ਪਹਿਲਾਂ ਮਨਾ ਕਰਤਾ ਸੀਗਾ, ਉਹ ਵਿਆਹ ਵਾਲਿਆਂ ਨੇ ਲੈਣੇ ਆ, ਉਹ ਫਿਰ ਵਿਆਹ ਵਾਲਿਆਂ ਦਾ ਸਰ ਗਿਆ, ਇੱਕ ਸਿਲੰਡਰ ਬਚ ਗਿਆ, ਮੈਨੂੰ ਤਾਂ ਆ ਜਾਂਦਾ ਬੰਦਾ ਉਹ।
ਹਾਂ, ਅੱਛਾ, ਬਹੁਤ ਔਖੇ ਸਿਲੰਡਰ ਮਿਲਦੇ ਨੇ ਜੀ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਵੀ ਸਿਲੰਡਰਾਂ ਦੀ ਏਦਾਂ ਪ੍ਰੋਬਲਮ ਆ ਰਹੀ ਹੈ। ਹੁਣ ਸਾਡੇ ਤਾਂ ਬਹੁਤ ਜ਼ਿਆਦਾ ਹੈਗੀ ਆ ਏਰੀਆ ਦੇ ਵਿੱਚ ਸਿਲੰਡਰਾਂ ਦੀ ਪ੍ਰੋਬਲਮ। ਅੱਗੇ ਤਾਂ ਜਦ ਮਰਜ਼ੀ ਲੈ ਲੈਂਦੇ ਸੀ ਹਨਾ, ਹੁਣ ਤਾਂ
ਹੁਣ ਗੇਮ ਚੱਲ ਰਹੀ ਹੈ।
ਹਾਂਜੀ,
ਪਿੱਛੋਂ ਹੀ ਉਹ ਹੋ ਰਿਹਾ।
ਇੱਕ ਹਰਸ਼ਮੀਤ ਨਾ ਬਾਅਦ ਚ ਫ੍ਰੀ ਹੋ ਕੇ ਆਪਾਂ ਦੇਖਾਂਗੇ ਉਹ ਕਰਨਾ ਟੀਵੀ ਦਾ ਰਿਮੋਟ।
ਠੀਕ ਠੀਕ।
ਦਿਖਾਉਣੇ ਆ ਤੁਹਾਨੂੰ, ਦਿਖਾਓ ਤਾਂ ਟਿੱਕੀ ਕੱਢ ਕੇ, ਹਜੇ ਕੱਚੀ ਪਾਈ ਹੋਈ।
ਲਓ ਜੀ। ਹਾਂਜੀ ਹਾਂ, ਇਹ ਤਾਂ ਕੱਚੀ।
ਟਿੱਕਾ ਟਿੱਕਾ ਘਰੇ ਕੋਈ ਨਹੀਂ ਜੀ, ਤੁਸੀਂ ਆਰਡਰ ਪਲੀਜ਼ ਦਿਓ। ਘਰੇ ਦੇਖੋ ਤੁਹਾਨੂੰ ਤਾਜ਼ਾ ਤੇ ਫਰੈਸ਼ ਖਾਣਾ ਵੀ ਤੁਹਾਨੂੰ ਪਹੁੰਚਦਾ ਕਰਿਆ ਕਰਨਗੇ ਟਿਫਨ।
ਹੂੰ।
ਤੁਸੀਂ ਵੀ ਟਿਫਨ ਸਿਸਟਮ ਸਟਾਰਟ ਕਰ ਲਿਆ ਤੂੰ, ਜਿਹੜੇ ਵੀਰ ਭੈਣ ਜਿਵੇਂ ਕੰਮ ਕਰਦੇ ਨੇ, ਜੌਬ ਤੇ ਨਹੀਂ ਕਰ ਸਕਦੇ ਹਨਾ, ਤੂੰ ਟਿਫਨ ਸਿਸਟਮ ਸਟਾਰਟ ਕਰ ਲੈ।
ਲਓ। ਹਾਂਜੀ ਹਾਂ। ਹਾਂਜੀ।
ਬੜੇ ਬੜੇ ਕੜਾਹੇ ਲੈ ਲਓ ਦੋ ਚਾਰ, ਉਹ ਫਿਰ ਕੜਾਹੇ ਹੀ ਲੈਣੇ ਪੈਣੇ ਨੇ ਹਨਾ।
ਹੂੰ। ਮੈਂ ਉਹੀ ਕਿਹਾ ਸੀ, ਮੈਂ ਕਿਹਾ ਆਪਾਂ ਉਹੀ ਨਾ ਸ਼ੁਰੂ ਕਰਦੇ ਕਿਸੇ ਯੂਨੀਵਰਸਿਟੀ ਦੇ ਅੱਗੇ ਜਾ ਕੇ, ਜਿਵੇਂ ਗੱਡੀ 'ਚ ਜਿਹੜਾ ਘਰੋਂ ਫੂਡ ਬਣਾ ਕੇ ਲੈ ਕੇ ਜਾਂਦੇ ਆ, ਵੀ ਪਤਾ ਹੀ ਨਾ ਹੁੰਦਾ।
ਹਾਂ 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 ਹਾਂ, ਉਹ ਤਾਂ ਬਹੁਤ ਚੱਲੂ, ਉਹ ਤਾਂ ਬਸ ਇਹਨਾਂ ਨੇ ਤਾਂ ਜੀ ਚਲੇ ਜਾਇਆ ਕਰਨਾ ਆ ਘਰ ਦਾ ਕੰਮ, ਫਿਰ ਇਹਨਾਂ ਨੇ ਆ ਕੇ ਭਾਲਿਆ ਕਰਨੀ ਵੀ ਕਿਰਨਦੀਪ ਚੱਲ ਹੁਣ ਤੈਨੂੰ ਖਿਲਾਇਆ ਰੋਟੀ ਸਾਨੂੰ ਆ ਕੇ ਦੇ ਦੇ ਸਾਨੂੰ, ਕਿਉਂਕਿ ਇਹਨਾਂ ਦਾ ਫਿਰ ਰੋਟੀ ਮੇਰੇ ਤੋਂ ਭਾਲਿਆ ਕਰਨੀ।
ਹਾਂ, ਉਹ ਤਾਂ ਚੱਲਦਾ ਬਹੁਤ ਆ। ਜਿਵੇਂ ਕਈ ਯੂਨੀਵਰਸਿਟੀਆਂ ਦੇ ਬੱਚਿਆਂ ਦੀਆਂ। ਹਾਂ, ਕਿ ਦੀਦੀ।
ਦੇਖੋ ਜੀ, ਆ ਦੇ ਲਓ ਕੀ
ਨਾ ਨਾ, ਨਹੀਂ ਨਹੀਂ, ਪਾਏ ਕਿੱਥੇ ਕਰੂੰ ਜਿਹੜਾ ਬਣਾਉਣਗੇ।
ਇਹ ਬਣਾ ਕੇ ਲੈ ਕੇ ਜਾਇਆ ਕਰਨਗੇ ਜੀ।
ਫੂਡ ਬਣਾ ਕੇ ਲੈ ਕੇ ਜਾਇਆ ਕਰੂੰ, ਤੁਹਾਨੂੰ ਵੀ ਖਾਣ ਦਿਆ ਕਰੂੰ ਨਾ।
ਅੱਛਾ, ਫਿਰ ਆ ਕੇ ਫਿਰ ਹੈ।
ਹਾਂ।
ਚਲੋ ਇਹ ਦੱਸਿਓ ਫਿਰ। ਠੀਕ ਹੈ ਵੀ ਠੀਕ ਹੈ, ਬਹੁਤ ਵਧੀਆ। ਤੁਸੀਂ ਵੀ ਦੱਸਿਓ ਸਾਰੇ ਤੇ ਜ਼ਰੂਰ ਇਹਨਾਂ ਨੂੰ ਉਹ ਕਰਿਓ, ਸਪੋਰਟ ਕਰਿਓ ਜੀ।
ਸਪੋਰਟ ਕਰਿਓ।
ਫੁੱਲ ਸਪੋਰਟ ਦੀ ਲੋੜ ਹੈ ਤੁਹਾਡੇ ਵੀਰਾਂ ਦੀ, ਤੁਹਾਡੀਆਂ ਭੈਣਾਂ ਦੀ।
ਹਾਂਜੀ, ਸਹੀ ਗੱਲ।
ਤੇ ਆਂਟੀ ਕਹਿੰਦੇ ਮੈਂ ਫੋਨ ਚੱਕਿਆ, US ਤੋਂ ਆਂਟੀ ਦਾ ਫੋਨ ਹੈ। ਨਹੀਂ, ਇਹਦੇ ਕਿਰਨ ਐਂ ਲੱਗਦਾ ਜਿਵੇਂ ਕਿਸੇ ਬੱਚੇ ਨੇ ਫੋਨ ਚੱਕ ਲਿਆ ਹੁੰਦਾ।
ਅੱਛਾ,
ਕਈ ਵਾਰ ਮੈਂ ਭੁਲੇਖਾ ਖਾ ਜਾਂਦੀ ਹਾਂ।
ਪਤਾ ਹੀ ਨਾ ਲੱਗਦਾ ਆਪਣੇ ਵੀ ਅਰਮਾਨ ਦੀ ਫਰੈਂਡ ਆ, ਮੈਂ ਫੋਨ ਕਰ ਦਿੰਦੇ, ਆਪਾਂ ਚੱਕ ਲੈਂਦੇ ਆ, ਉਹ ਕਹੀ ਜਾਣਗੇ ਵੀ ਅਰਮਾਨ ਆਏ ਨਹੀਂ, ਪਤਾ ਨਹੀਂ ਲੱਗਦਾ, ਪਤਾ ਨਹੀਂ।
ਹਾਂ, ਸਹੀ ਗੱਲ ਆ, ਪਤਾ ਹੀ ਲੱਗਦਾ। ਕਹਿੰਦੇ ਵੀ ਕਿਰਨ ਤੇਰੀ ਆਵਾਜ਼ ਜਮੇ ਬੱਚਿਆਂ ਵਰਗੀ ਆ।
ਹਾਂਜੀ ਹਾਂ।
ਚਲੋ ਜੀ, ਇੱਧਰ ਮੈਗੀ ਬਣ ਕੇ ਭਰਵੇਂ ਬਰਗਰ ਮਿਲਣੇ ਨੇ ਅੱਜ। ਤੇ ਹੁਣ Kirandeep ਆਪਣਾ ਕੰਮ ਕਰ ਲਵੇ ਜੀ। ਇੱਕ ਹਾਂ ਹਾਂਜੀ, ਸਹਿਜ ਬਲੌਗ ਦੀ ਆਈਡੀ ਤੋਂ ਆਇਆ, ਕਹਿੰਦੇ ਵੀ ਵੀਰ ਜੀ ਗੱਲਾਂ ਦਾ ਕੜਾਹ ਵੀ ਕੋਈ ਉਹ ਬਣਾ ਸਕਦਾ।
ਫੇਰ ਖਾ ਲਓ।
Thank you ਭੈਣੇ, ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਸਪੋਰਟ ਕਰੀ ਹੈ ਜੀ।
ਸਹੀ ਗੱਲ।
ਨਹੀਂ ਤਾਂ ਮੇਰੀ ਬਹੁਤ ਬੇਇੱਜ਼ਤੀ ਬਹੁਤ ਕਰ ਦਿੰਦੇ ਨੇ ਜੀ ਮੇਰੇ ਹਸਬੈਂਡ ਜੀ ਤਾਂ।
ਹਾਂ।
ਕਹਿੰਦੇ Kirandeep ਬਣਾਉਂਦੀ ਆ ਗੱਲਾਂ ਦਾ ਕੜਾਹ।
ਗੱਲਾਂ ਦਾ ਵੀ ਜ਼ਰੂਰੀ ਆ।
ਗੱਲਾਂ ਦਾ ਵੀ ਬਈ ਰੌਣਕੀ ਬੰਦਾ ਚਾਹੀਦਾ, ਤਾਂ ਹੀ ਤੁਸੀਂ ਵੀਡੀਓ ਦੇਖਦੇ ਹੋ ਜੀ, ਤਾਂ ਤੁਹਾਨੂੰ ਵਧੀਆ ਲੱਗਦੀ ਹੈ ਜੇ ਮੈਂ ਗੱਲਾਂ ਕਰਦੀ ਹਾਂ।
ਹਾਂਜੀ
ਜੇ ਮੈਂ ਚੁੱਪਚਾਪ ਕੈਮਰਾ ਲੈ ਕੇ ਖੜੀ ਰਹੂੰ, ਬੋਲੂੰ ਹੀ ਨਹੀਂ, ਫਿਰ ਤੁਸੀਂ ਦੂਏ ਦਿਨ ਸਾਡੀ ਵੀਡੀਓ ਪਸੰਦ ਨਹੀਂ ਕਰੇਗੇ।
ਹਾਂ, ਫੇਰ ਤਾਂ ਵਧੀਆ ਵੀ ਨੀ ਲੱਗਣਾ।
ਆ ਦੇਖੋ ਹੁਣ ਟਿੱਕੀ ਬਣ ਗਈ, ਦਿਖਾ ਦੇ ਹੁਣ।
ਹਾਂਜੀ।
ਆ ਦੇਖੋ ਜੀ, ਲੈ ਇਹਨੇ ਤਾਂ ਬਣਾਤੀ ਜੀ ਰੈਡੀਮੇਡ ਟਿੱਕੀਆਂ ਵਰਗੀਆਂ ਟਿੱਕੀਆਂ। ਬਰਗਰ ਆਪਾਂ ਲੈ ਕੇ ਆਂਦੇ ਨੇ ਬਾਹਰੋਂ। ਠੀਕ ਹੈ ਜੀ, ਕਰੰਚੀ ਕਰੰਚੀ ਹੈ।
ਹਾਂਜੀ, ਗਰਮ ਨੇ ਨਾ ਹਜੇ।
ਹਾਂ, ਮੇਰੇ ਤਾਂ ਮੂੰਹ ਚੋਂ ਪਾਣੀ ਆਉਣ ਲੱਗ ਗਿਆ।
ਹਾਂ, ਹੱਥ ਲਾ ਕੇ।
ਵੈਸੇ ਤਾਂ ਮੈਂ ਇਦਾਂ ਦੀ ਬਾਹਰਲੀ ਚੀਜ਼ ਮੈਂ ਘੱਟ ਖਾਂਦੀ ਹਾਂ ਜੀ, ਮੈਂ ਘਰ ਦੀਆਂ ਹੀ ਚੀਜ਼ਾਂ ਖਾਂਦੀ ਹਾਂ ਜ਼ਿਆਦਾ। ਬਾਹਰਲੀ ਆਪਾਂ ਜਿੱਥੇ ਮਰਜ਼ੀ ਜਾਈਏ, ਮੈਂ ਬਾਹਰਲਾ ਖਾਣਾ ਬਿਲਕੁਲ ਜ਼ਿਆਦਾ ਪਸੰਦ ਨਹੀਂ ਕਰਦੀ ਖਾਣਾ। ਚਲੋ ਮੈਡਮ ਜੀ ਨੂੰ ਕੰਮ ਕਰ ਲੈਣ ਦੀ, ਆਪਾਂ ਚੁੰਨੀ ਲਾ ਲੈਣੀ ਸੀ, ਤੂੰ ਆ ਜਾਣਾ ਹੋ ਜਾਵੇ ਤੇਰਾ।
ਲਾਉਣੀ ਦੀ ਸੀ, ਮੈਂ ਕਿਹਾ ਵਿੱਚ ਆਵਾਜ਼ ਨਹੀਂ ਨਾ ਜਾਣੀ ਹੈਗੀ, ਤਾਂ ਬੰਦ ਕਰ।
ਹੂੰ ਹੂੰ ਨਾ ਕਰਦੇ
ਇੱਧਰ ਬੱਚੇ ਗੱਲਾਂ ਕਰ ਰਹੇ ਸੀ। ਲਓ ਜੀ, ਬੱਚਿਆਂ ਦੀਆਂ ਵੀ ਗੱਲਾਂ ਸੁਣੋ ਮਾੜੀ ਜੀ, ਇਹਨਾਂ ਦੀ ਬਲੌਗ ਬਾਰੇ ਕੀ ਇਹਨਾਂ ਦੀ ਉਹ ਆ।
ਹੈਲੋ ਗਾਇਸ,
Hello hello hello.
Hello guys.
ਅਸੀਂ ਹੈ ਨਾ ਤੁਹਾਡਾ ਵਲੌਗ ਦੇਖਦੇ ਹੁੰਦੇ ਆ। ਤੁਸੀਂ ਚੰਡੀਗੜ੍ਹ ਮਾਲ 'ਚ ਗਏ ਸੀ
ਬਸ ਸਾਰੇ ਦੇਖੇ ਨੇ।
ਹੈਨਾ, ਤੇ ਅਤੇ ਜਸ਼ਮਨ ਨੇ ਜੀ ਗੇਮਾਂ ਖੇਡੀਆਂ ਉੱਥੇ ਬਹੁਤ ਸਾਰੀਆਂ। ਪਹਿਲੇ ਮੈਚ ਤੇ ਹਾਰ ਗਿਆ ਸੀ, ਪਹਿਲੇ ਮੈਚ 'ਚ ਹਾਰ ਗਿਆ ਸੀ ਜੀ।
ਹਾਂ,
ਫਿਰ ਤੁਸੀਂ ਐਪਲ ਸਟੋਰ 'ਚ ਗਏ
ਨਹੀਂ, ਇਹ ਜਿੱਤ ਗਿਆ ਸੀ, ਇਹ
ਹਾਂ, ਇਹ
ਜੀ ਉੱਥੇ,
ਪੁੱਤ ਜਿੱਤਿਆ ਸੀ, ਐਪਲ ਸਟੋਰ 'ਚ ਵੀ ਗਿਆ ਸੀ।
ਐਪਲ ਸਟੋਰ ਚ ਗਏ ਤਾਂ ਸਾਰਾ ਵਲੌਗ ਦੇਖਿਆ ਯਾਰ ਮਨ
ਹਾਂ
ਅਤੇ ਜੀ ਮੇਰਾ ਨਾਮ ਅਰਮਾਨ ਸਿੰਘ ਜੀ।
ਤਾਂ ਸਾਰਾ ਵਲੌਗ ਦੇਖ ਲਿਆ। ਅੱਛਾ, ਤੇਰਾ ਨਾਂ ਕੀ ਆ, ਇਹ ਤਾਂ ਦੱਸ ਦੇ ਸਾਰਿਆਂ ਨੂੰ। ਅਰਮਾਨ ਸਿੰਘ ਆ ਭਾਈ ਇਹਦਾ ਨਾਮ। ਅੱਛਾ ਜੀ, ਇਹ ਬੋਲੀ ਬਹੁਤ ਮਿੱਠੀ ਅਰਮਾਨ ਤੇਰੀ ਬਹੁਤ।
ਹਾਂ, ਬਹੁਤ।
ਜਦ ਹੈ ਨਾ ਜੀ, ਇਹ ਜਸ਼ਮਨ ਦੇ ਬੜੇ ਪਾਪਾ ਜੀ ਦੁਬਈ ਤੋਂ ਆ ਰਹੇ ਸੀ ਜੀ, ਉਹ ਵੀ ਬਲੌਗ ਦੇਖਿਆ ਸੀ ਮੈਂ ਜੀ।
ਉਹ ਛੋਟੇ ਪਾਪਾ ਨੇ।
ਹਾਂ, ਉਹ ਵੀ ਦੇਖਿਆ ਇਹਨੇ ਬਲੌਗ।
ਛੋਟੇ ਪਾਪਾ
ਹਾਂ, ਉਹ ਦੂਆ ਬਲੌਗ ਸੀ।
ਹਾਂ ਜੀ, ਤਾਂ ਮੇਰੇ ਵਾਂਗੂ ਹੀ ਕਹਿੰਦਾ ਵਿਚਾਰਾ
ਜੀ ਇੱਕ
ਹਾਂ ਹਾਂ,
ਬਾਰ-ਬਾਰ, ਹਨਾ।
ਜੀ ਚਿੱਟੀ ਉਹ ਪਾਈ ਹੋਈ ਸੀ
ਟੀ-ਸ਼ਰਟ
ਹਾਂ, ਟੀ-ਸ਼ਰਟ।
ਟੀ-ਸ਼ਰਟ।
ਜਸ਼ਵੰਤ ਦੇ ਛੋਟੇ ਪਾਪਾ ਦੀ ਕਹਿੰਦੇ ਚਿੱਟੀ ਟੀ-ਸ਼ਰਟ, ਵਾਹ ਵੀ ਬਾਤ ਹੈ। ਤੇ ਸਾਰੇ ਅੱਛਾ ਅਰਮਾਨ ਵਲੌਗ ਦੇਖਦਾ ਜ਼ਰੂਰ ਹੈ, ਪਰ ਨਾ ਲਾਈਕ ਕਰਦੇ ਨਾ ਹੀ ਕਮੈਂਟ ਕਰਦੇ। ਕਹਿੰਦਾ ਮੈਨੂੰ ਪਤਾ ਨਹੀਂ ਆਂਟੀ, ਕਹਿੰਦਾ ਮੈਨੂੰ ਲਾਈਕ ਕਰ।
ਜੀ ਮੈਂ ਕੱਲ ਨੂੰ ਸਬਸਕ੍ਰਾਈਬ ਕੀਤਾ ਸੀਗਾ ਜੀ, ਨਾਲੇ ਮੈਂ ਉਹ ਭੇਜਿਆ ਸੀ ਕਮੈਂਟ 'ਚ, ਬਹੁਤ ਵਧੀਆ।
ਕੀਤਾ ਕੱਲ ਕੀਤਾ, ਵਾਹ ਵੀ ਵਾਹ। ਅੱਛਾ ਉਹ ਤੂੰ ਕਰਿਆ ਵੀ ਕੀ ਨਾਂ ਤੁਹਾਡਾ ਜਸਦੇਵ, ਉਹ ਤੁਹਾਡਾ ਸੀ?
ਨਹੀਂ, ਉਹ ਹੋਰ ਕਿਸੇ ਦਾ, ਉਹ ਨਹੀਂ ਹੈਗਾ ਇਹਨਾਂ ਦਾ।
ਜਸਦੇਵ।
ਨਹੀਂ ਨਹੀਂ, ਉਹ ਨਹੀਂ, ਉਹ ਹੈ ਕੀ
ਉਹ ਹੈਰੀ ਦੇ ਪਾਪਾ ਨੇ ਕਰਿਆ। ਅੱਜ ਸਵੇਰੇ ਸਵੇਰੇ ਆਏ, ਹੈਰੀ ਨੇ ਕਰਿਆ ਫਿਰ ਅੱਜ ਕਮੈਂਟ ਦੋ।
ਸ਼ਾਮ ਨੂੰ ਜਾ ਕੇ ਮੈਂ ਵੀ ਕੀਤਾ ਸੀ।
ਅੱਛਾ ਬਹੁਤ ਵਧੀਆ, ਠੀਕ ਹੈ ਠੀਕ ਹੈ ਪੁੱਤ, ਮੈਂ ਦੇਖੂ ਫਿਰ ਧਿਆਨ ਨਾਲ ਕੀ ਨਾਂ ਤੋਂ ਕਰਿਆ ਸੀ, ਆਈਡੀ ਤੋਂ ਕਿਹੜੀ ਤੋਂ?
ਜੀ ਉਹ ਤਾਂ ਸੰਦੀਪ ਕੌਰ ਤੋਂ।
ਸੰਦੀਪ ਕੌਰ, ਠੀਕ ਆ ਬੱਚੇ, ਮੈਂ ਦੇਖੂੰ ਜੇ ਮੇਰੇ ਕੋਲ ਆਇਆ ਹੋਇਆ। ਠੀਕ ਆ ਵੀ,
ਜੀ ਇੱਕ ਉੱਪਰ ਸੰਦੀਪ ਕੌਰ ਲਿਖਿਆ ਹੋਇਆ ਜੀ, ਥੱਲੇ ਸੰਦੀਪ ਕੌਰ ਦੇਖ ਕੇ W ਵਾਲਾ ਕੁਝ ਲਿਖਿਆ ਹੋਇਆ।
ਠੀਕ ਹੈ ਠੀਕ ਹੈ। ਫਿਰ ਮੈਂ ਤੈਨੂੰ ਰਿਪਲਾਈ ਦਿੱਤਾ ਸੀਗਾ, ਮੈਂ ਭੇਜਤਾ ਸੀ ਦੁਬਾਰਾ ਤੇਰੇ ਕਮੈਂਟ ਤੇ ਰਿਪਲਾਈ ਦਿੱਤਾ, ਮਤਲਬ ਤੈਨੂੰ ਜਵਾਬ ਦਿੱਤਾ ਸੀ ਮੈਂ।
ਕਿਹੜੇ ਵੀਡੀਓ ਤੇ? ਹਾਂਜੀ। ਨਹੀਂ, ਮੈਂ ਤਾਂ ਦੇਖਿਆ ਨਹੀਂ ਫਿਰ। ਕਿਹੜੇ ਬਲੌਗ 'ਚ ਭੇਜਿਆ?
ਵਾਹ ਵੀ, ਹੁਣ ਤਾਂ ਅਰਮਾਨ ਤੂੰ ਬਲੌਗ ਦੇ ਵਿੱਚ ਆਉਣ ਲੱਗਿਆ, ਦੇਖ ਲਾ ਤੂੰ ਫੇਮਸ ਹੋ ਜਾਣਾ ਹੁਣ, ਹੈਨਾ?
ਇਹ ਠੀਕ ਆ।
ਹਾਂ, ਸਹੀ ਗੱਲ,
ਇਹਨੂੰ ਸ਼ੌਂਕ ਹੋਇਆ ਜੀ ਬਲੌਗ ਦੇ ਵਿੱਚ ਆਉਣ ਦਾ, ਕਹਿੰਦਾ ਮੈਨੂੰ ਵਿੱਚ ਲਓ ਵਲੌਗ ਦੇ।
ਬਿਲਕੁਲ ਬਿਲਕੁਲ, ਹਾਂ,
ਭਾਈ ਗੱਲਾਂ ਕਰਦੇ ਸੀ, ਇਹਦਾ ਫਰੈਂਡ ਆ ਜਸਮਨ ਦਾ, ਜਸਮਨ ਦੱਸ ਰਿਹਾ ਸੀ ਵੀ ਜਸਮਨ ਤੂੰ ਐ ਖੇਲਦਾ ਸੀ ਬਲੌਗ, ਇਹ ਪਹਿਲੇ ਗੇਮ ਜਿੱਤ ਗਿਆ ਸੀ ਪੁੱਤ, ਮਾਲ ਚ ਜਿੱਤ ਗਿਆ ਸੀ ਇਹ ਪਹਿਲੇ ਗੇਮ ਤਾਂ।
ਜੀ। ਜੀ ਇੱਕ ਹਾਰਿਆ ਵੀ ਸੀ।
ਇੱਕ ਚ ਹਾਰ ਗਿਆ ਸੀ ਮੋਟਰਸਾਈਕਲ ਦਾ, ਤਾਂ ਇਹ ਬੰਦਾ ਗੱਡੀਆਂ ਮੋਟਰਸਾਈਕਲ ਦਾ ਤਾਂ ਪੂਰਾ ਚੈਂਪੀਅਨ ਆ, ਸ਼ੌਕੀਨ ਆ ਇਹ ਪੂਰਾ।
ਜੀ ਗੱਡੀ ਦੇ ਜੀ ਕਾਰ ਆ ਕੇ ਵੀ ਦਿੱਤੇ।
ਅੱਗੇ ਮੋਟਰ ਇਹ ਬਾਈਕ ਅੱਗੋਂ ਕੱਚਾ ਰਸਤਾ ਲੰਘ ਕੇ ਇਹੀ ਲੈ ਕੇ ਆਇਆ।
ਇਹੀ ਲੈ ਕੇ ਆਉਣਾ, ਚਲਾਉਂਦਾ ਬਾਈਕ।
ਉੱਥੇ ਮਾਲ ਦੇ ਵਿੱਚ ਸਾਰੇ ਤੋਂ ਵੱਡੇ ਵੱਡੇ ਬੱਚੇ ਨੂੰ ਦੇਖ ਰਹੇ ਸੀ ਤੇ।
ਹਾਂਜੀ, ਤੇ ਇੱਕ ਤੁਹਾਨੂੰ ਹੋਰ ਗੱਲ ਦੱਸਣੀ ਸੀ ਇਹ ਬੱਚੇ ਬਾਰੇ ਵੀ ਇਹ ਸਾਡੇ ਹਰ ਇੱਕ ਬਲੌਗ ਨੂੰ ਬਹੁਤ ਹੀ ਡੀਪਲੀ, ਬਹੁਤ ਪੂਰੇ ਧਿਆਨ ਨਾਲ ਦੇਖਦਾ। ਇਹ ਹੁਣ ਗੱਲਾਂ ਕਰ ਰਿਹਾ ਸੀ ਵੀ ਤੁਹਾਡੇ ਉਹ ਬਲੌਗ 'ਚ ਇਦਾਂ ਦਾ ਸੂਟ ਪਾਇਆ ਸੀ ਆਂਟੀ, ਜਸ਼ਮਨ ਦੇ ਇਦਾਂ ਕੱਪੜੇ ਪਾਏ ਸੀਗੇ, ਇਹਦੇ ਪਾਪਾ ਦੇ ਐਂ ਪਾਏ ਸੀ। ਇਹ ਹਰ ਇੱਕ ਗੱਲ ਕਰਦਾ, ਯਾਨੀ ਇਹਦੇ ਮਤਲਬ ਇਹ ਹਰ ਇੱਕ ਹੀ ਬਲੌਗ ਨੂੰ ਬਹੁਤ ਹੀ ਧਿਆਨ ਦੇ ਨਾਲ ਦੇਖਦਾ ਇਹ ਬੰਦਾ ਸਾਡਾ।
ਜੀ ਤੁਸੀਂ ਵਿਆਹ ਤੇ ਗਏ ਸੀ ਜੀ, ਤੇ ਜਸ਼ਮਨ ਦੀ ਮੰਮੀ ਦੇ ਜੀ ਪਾਇਆ ਹੋਇਆ ਸੀ ਸੰਤਰੀ ਸੂਟ ਜੀ ਹਨਾ, ਤੇ ਜੀ ਤੁਹਾਡੇ ਪਾਇਆ ਹੋਇਆ ਸੀ ਪੈਂਟ ਕੋਟ ਮਿੱਟੀ ਰੰਗਾ ਜੀ, ਅਤੇ ਜਸ਼ਮਨ ਨੇ ਤਾਂ ਨਹੀਂ ਸੀ ਪਾਇਆ ਜੀ ਠੰਡ ਕਰਕੇ।
ਹਾਂ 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 ਹਾਂਜੀ, ਹਾਂ ਹਾਂ ਹਾਂ, ਕਿਉਂਕਿ ਇਹਨੂੰ ਹਾਂ ਦੇ ਲੱਗ ਵੀ ਇਹਨੂੰ ਠੰਡ ਲੱਗੀ, ਉਹ ਕਿਹਾ ਗਿਆ ਸੀ ਨਾ ਵੀ ਇਹਨੂੰ ਠੰਡ ਲੱਗਦੀ ਕਰਕੇ ਇਹਨੇ ਕੋਟ ਪੈਂਟ ਨਹੀਂ ਪਾਇਆ।
ਜੀ ਤੁਸੀਂ ਬੰਨੀ ਸੀ ਸੰਤਰੀ ਰੰਗ ਦੀ ਪੱਗ, ਤੇ ਜੀ ਵੀਰੇ ਨੇ ਵੀ ਤੁਹਾਡੇ ਨਾਲ ਦੀ ਮੈਚਿੰਗ ਕੀਤੀ।
ਵੈਰੀ ਗੁੱਡ, ਵੈਰੀ ਗੁੱਡ। ਓਏ ਆਹ ਦੇਖ ਲਓ ਜੀ, ਇਹਨੂੰ ਕੱਲੀ ਕੱਲੀ ਕੱਪੜੇ ਦਾ ਵੀ ਪਤਾ ਵੀ ਕਿਹਨੇ ਕੀ ਪਾਇਆ ਸੀ, ਕਿੱਥੇ ਕੀ ਬੋਲਿਆ ਸੀ। ਇਹ ਇੰਨਾ ਹੀ ਧਿਆਨ ਨਾਲ ਦੇਖਦਾ ਹੈ ਸਾਡਾ।
ਯਾਰ ਰੱਖਦਾ ਸਾਰਾ ਕੁਛ ਜੀ। ਫਿਰ ਜੀ ਤੁਸੀਂ 11 ਵਜੇ ਘਰੇ ਆਏ ਸੀ?
ਹਾਂ, 11 ਵੱਜ ਗਏ ਸੀ ਸਾਨੂੰ ਆਉਂਦੇ ਨੂੰ।
ਹਾਂਜੀ।
ਠੀਕ ਆ, ਓਕੇ ਓਕੇ, ਚਲੋ ਖੇਡੋ ਤੁਸੀਂ ਜਾ ਕੇ ਹੁਣ।